ਸਾਡਾ ਬੜਾ ਪਿਆਰਾ ਦੋਸਤ چلا ਗਿਆ ਦੁਨੀਆ ਤੋਂ ਅੱਜ ਸਾਡਾ ਭਰਾ چلا ਗਿਆ ਔਰ ਲੁਧਿਆਣੇ ਨੇ 1 ਚੰਦਾ ਲੀਟਰ ਘੁਆ ਲਿਆ ਕਿਉਂਕਿ ਰਿਸ਼ਤੇ ਤਾਂ ਬੜੇ ਪੁਰਾਣੇ ਸੀਗੇ ਔਰ ਚਾਹੇ ਪਾਰਟੀ ਬਦਲ ਗਈ ਨੀ ਸੀਗੀ ਰਿਸ਼ਤੇ ਉਹਨਾਂ ਦੇ ਸੀ ਆ ਡਾਵਲ ਸਾਹਿਬ ਨੇ ਬੈਸ ਸਾਹਿਬ ਹੈ ਮਤਲਬ ਸਾਡਾ ਕਿਸੇ ਦਾ ਉਹਦੇ ਨਾਲ ਕਦੀ ਕੋਈ ਡਿਫਰੈਂਸ ਰਹੇਗੀ ਔਰ ਇੰਨਾ ਮਤਲਬ ਮਿੱਠ ਬੋਲਦਾ ਇੰਨਾ ਚੰਦਾ ਦੇੰਦਰ ਮੇਰੀ ਤਾਂ ਕੱਲ ਤੋਂ ਮਤਲਬ ਡੇ ਬਿਫੋਰ ਯੈਸਟਰਡੇ ਮੇਰੀ ਫੋਨ ਤੇ ਗੱਲ ਹੋਈ ਕਿ ਅਸੀਂ ਮੈਨੂੰ ਲੱਗੇ ਡਿਸਕਸ ਕਰ ਰਹੇ ਸੀ ਕਿ ਮਤਲਬ ਕੀ ਫੈਸਲੇ ਹੋ ਰਹੇ ਸੋ ਇਹ ਨਹੀਂ ਪਤਾ ਲੱਗ ਮਤਲਬ ਇਹ ਕਦੀ ਸੋਚਿਆ ਨਹੀਂ ਸੀਗਾ ਵੀ ਅੱਜ ਇਸ ਘਰ ਜਾਣਾ ਪਏਗਾ ਤੇ ਇਹਨਾਂ ਹਾਲਾਤਾਂ ਵਿੱਚ ਜਾਣਾ ਟੋਟਲੀ ਅਨਫੋਰਚੂਨੇਟ ਲੱਗਦਾ ਕਿ ਪਾਰਟੀ ਬਾਜੀ ਤੋਂ ਉਪਰ ਉੱਠ ਕੇ ਵੀ ਜਿਹੜੀਆਂ ਦੋਸਤੀਆਂ ਪੁਰਾਣੀਆਂ ਉਹ ਤਾਂ ਬੜਾ ਕਲੀਅਰ ਸੀਗਾ ਮੈਂ ਅੱਗੇ ਦੱਸ ਕੇ ਟਾ ਕਿ ਮੇਰੇ ਜਦੋਂ ਕਾਰ ਤੇ ਗੋਲੀ ਵੱਜੀ ਤਾਂ ਮੇਰੇ ਘਰ ਆ ਗਿਆ ਔਰ ਹਾਲਾਂਕਿ ਉਹ ਕੋਈ ਉਹਦੀ ਕੋਈ ਕਨਸਿਸਟੈਂਸੀ ਨਹੀਂ ਸੀਗੀ ਕੋਈ ਰਾਜਨੀਤੀ ਨਹੀਂ ਸੀਗੀ ਉਹਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਓਪਨਲੀ মিডিਆ ਦੇ ਗੇਅਰ ਮੈਂ ਆਪਣੇ ਭਰਾ ਦੇ ਘਰ ਆਇਆ ਹਾਂ ਉਹ ਸਰਕਾਰ ਦਾ ਨੁਮਾਇੰਦਾ ਮੰਨ ਕੇ ਨਹੀਂ ਆਇਆ ਇਹ ਇਨਕੁਆਰੀ ਕਰਵਾਵਾਂਗਾ ਆਪਣੇ ਭਰਾ ਦੇ ਕੋਲ ਮੇਰੇ ਰਿਸ਼ਤੇ ਵਾਲੇ ਉਹਨੂੰ ਆਂਦੇ ਸੀ ਕਿ ਪਾਰਟੀ ਨਾਲ ਉਹਦਾ ਉਹ ਹਜੇ ਵੀ ਇਹ ਗੱਲ ਕਹਿੰਦਾ ਸੀ ਕਿ ਮੈਂ ਦਿਲੋਂ ਕਾਂਗਰਸੀ ਸਾਡਾ ਬੜਾ ਪਿਆਰਾ ਦੋਸਤ چلا ਗਿਆ ਦੁਨੀਆ ਤੋਂ ਅੱਜ ਸਾਡਾ ਭਰਾ چلا ਗਿਆ ਔਰ ਲੁਧਿਆਣਾ ਨੇ ਇੱਕ ਚੰਗਾ ਲੀਡਰ ਗੁਆ ਲਿਆ ਕਿ ਰਿਸ਼ਤੇ ਤਾਂ ਬੜੇ ਪੁਰਾਣੇ ਸੀਗੇ ਔਰ ਚਾਹੇ ਪਾਰਟੀ ਬਦਲ ਗਈ ਨੀ ਸੀਗੀ ਮਹਕਮੇ ਰਿਸ਼ਤੇ ਉਹਨਾਂ ਦੇ ਸੀ ਆ ਡਾਵਲ ਸਾਹਿਬ ਨੇ ਬੈਸ ਸਾਹਿਬ ਹੈ ਮਤਲਬ ਸਾਡਾ ਕਿਸੇ ਦਾ ਉਹਦੇ ਨਾਲ ਕਦੀ ਕੋਈ ਡਿਫਰੈਂਸ ਸਦਾ ਹੀ ਨਹੀਂ ਔਰ ਇੰਨਾ ਮਤਲਬ ਮਿੱਠ ਬੋਲ ਰਾ ਇੰਨਾ ਚਿੰਦਾ ਦੇ ਵਿੱਚ ਮੇਰੀ ਤਾਂ ਕੱਲ ਤੋਂ ਮਤਲਬ ਡੇ ਬਿਫੋਰ ਯੈਸਟਰਡੇ ਮੇਰੀ ਫੋਨ ਤੇ ਗੱਲ ਹੋਈ ਕਿ ਅਸੀਂ ਮੇ ਨੂੰ ਲੈ ਕੇ ਡਿਸਕਸ ਕਰ ਰਹੇ ਸੀਗੇ ਕਿ ਮਤਲਬ ਕੀ ਫੈਸਲੇ ਹੋ ਰਹੇ ਸੋ ਇਹ ਨਹੀਂ ਪਤਾ ਲੱਗ ਮਤਲਬ ਇਹ ਕਦੀ ਸੋਚਿਆ ਨਹੀਂ ਸੀਗਾ ਵੀ ਅੱਜ ਜਿਸ ਦਾ ਅਚਾਨਕ ਵਿਗਾਤ ਇਹਨਾਂ ਹਾਲਾਤ ਹੈ ਚਾਨਾ ਟੋਟਲੀ ਅਨਫੋਰਚਨਟ ਲੱਗਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਜਿਹੜੀਆਂ ਦੋਸਤੀਆਂ ਪੁਰਾਣੀਆਂ ਉਹ ਤਾਂ ਬੜਾ ਕਲੀਅਰ ਸੀਗਾ ਮੈਂ ਅੱਕੇ ਦੱਸ ਕੇ ਹਟਾ ਕਿ ਮੇਰੇ ਜਦੋਂ ਕਾਰ ਤੇ ਗੋਲੀ ਵੱਜੀ ਤਾਂ ਮੇਰੇ ਘਰ ਆ ਗਿਆ ਔਰ ਹਾਲਾਂਕਿ ਉਹ ਕੋਈ ਉਹਦੀ ਕੋਈ ਕਨਸਿਸਟੈਂਸੀ ਨਹੀਂ ਸੀ ਕਿ ਕੋਈ ਰਾਜਨੀਤੀ ਨਹੀਂ ਸੀਗੀ ਪਰ ਉਹਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਓਪਨਲੀ ਮੀਡੀਆ ਦੇ ਗੇਅਰ ਮੈਂ ਆਪਣੇ ਭਰਾ ਦੇ ਘਰ ਆਇਆ ਉਹ ਸਰਕਾਰ ਦਾ ਨੁਮਾਇੰਦਾ ਮੰਨ ਕੇ ਨਹੀਂ ਆਇਆ ਇਹ ਇਨਕੁਆਇਰੀ ਕਰਵਾਵਾਂਗਾ ਆਪਣੇ ਭਰਾ ਦੇ ਕੋਲ ਮੇਰੇ ਰਿਸ਼ਤੇ ਨਵਾੜੇ ਉਹਨਾਂ ਆਉਂਦੇ ਸੀ ਪਰ ਪਾਰਟੀ ਨਾਲ ਉਲਟਾ ਉਹ ਹਜੇ ਵੀ ਇਹ ਕਹਿੰਦਾ ਸੀ ਕਿ ਮੈਂ ਦਿਲੋਂ ਕਾਂਗਰਸੀ ਸਾਡਾ ਬੜਾ ਪਿਆਰਾ ਦੋਸਤ چلا ਗਿਆ ਦੁਨੀਆ ਤੋਂ ਉਹ ਸਾਡਾ ਭਰਾ چلا ਗਿਆ ਔਰ ਲੁਧਿਆਣਾ ਨੇ ਇੱਕ ਚੰਗਾ ਲੀਡਰ ਘੁਆ ਲਿਆ ਕਿਉਂਕਿ ਰਿਸ਼ਤੇ ਤਾਂ ਬੜੇ ਪੁਰਾਣੇ ਸੀਗੇ ਔਰ ਚਾਹੇ ਪਾਰਟੀ ਬਦਲ ਲਈ ਸੀ ਕਿ ਮੋਹਕਿਰ ਰਿਸ਼ਤੇ ਉਹਨਾਂ ਦੇ ਸੀ ਆ ਡਾਵਲ ਸਾਹਿਬ ਨੇ ਬੈਸ ਸਾਹਿਬ ਹੈ ਮਤਲਬ ਸਾਡਾ ਕਿਸੇ ਦਾ ਉਹਦੇ ਨਾਲ ਕਦੀ ਕੋਈ ਡਿਫਰੈਂਸ ਰਹੇਗੀ ਔਰ ਇਨਾ ਮਤਲਬ ਮਿੱਠ ਬੋਲ ਰਾ ਇਨਾ ਚਿੰਦਾ ਦੇ ਵਿੱਚ ਮੇਰੀ ਤਾਂ ਕੱਲ ਤੋਂ ਮਤਲਬ ਡੇ ਬਿਫੋਰ ਯੈਸਟਰਡੇ ਮੇਰੀ ਫੋਨ ਤੇ ਗੱਲ ਹੋਈ ਸੀ ਕਿ ਅਸੀਂ ਮੇ ਨੂੰ ਲੈ ਕੇ ਡਿਸਕਸ ਕਰ ਰਹੇ ਸੀਗੇ ਕਿ ਮਤਲਬ ਕੀ ਫੈਸਲੇ ਹੋ ਰਹੇ ਸੋ ਇਹ ਨਹੀਂ ਪਤਾ ਮਤਲਬ ਇਹ ਕਦੀ ਸੋਚਿਆ ਨਹੀਂ ਸੀਗਾ ਵੀ ਅੱਜ ਕਿਸ ਘਰ ਜਾਣਾ ਪਏਗਾ ਤੇ ਨਾ ਹਾਲਾਤਾਂ ਚਾਣਾ ਟੋਟਲੀ ਅਨਫੋਰਚੂਨੇਟ ਲੱਗਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਜਿਹੜੀਆਂ ਦੋਸਤੀਆਂ ਪੁਰਾਣੀਆਂ ਉਹ ਤਾਂ ਬੜਾ ਕਲੀਅਰ ਸੀਗਾ ਮੈਂ ਅੱਗੇ ਦੱਸ ਕੇ ਹਟਿਆ ਕਿ ਮੇਰੇ ਜਦੋਂ ਕਾਰ ਤੇ ਗੋਲੀ ਵੱਜੀ ਤਾਂ ਮੇਰੇ ਘਰ ਆ ਗਿਆ ਔਰ ਹਾਲਾਂਕਿ ਉਹ ਕੋਈ ਉਹਦੀ ਕੋਈ ਕਨਸਿਸਟੈਂਸੀ ਨਹੀਂ ਸੀ ਕਿ ਕੋਈ ਰਾਜਨੀਤੀ ਨਹੀਂ ਸੀਗੀ ਪਰ ਉਹਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਓਪਨਲੀ ਮੀਡੀਆ ਦੇਗੇ ਮੈਂ ਆਪਣੇ ਭਰਾ ਦੇ ਘਰ ਆਇਆ ਔਰ ਸਰਕਾਰ ਦਾ ਨੁਮਾਇੰਦਾ ਮੰਨ ਕੇ ਨਹੀਂ ਆਇਆ ਇਹ ਇਨਕੁਆਇਰੀ ਕਰਵਾਵਾਂਗਾ ਆਪਣੇ ਭਰਾ ਦੇ ਕੋਲ ਮੇਰੇ ਰਿਸ਼ਤੇ ਵਾਲੇ ਉਹਨੂੰ ਆਂਦੇ ਸੀ ਕਿ ਪਾਰਟੀ ਨਾਲ ਉਹਦਾ ਉਹ ਹਜੇ ਵੀ ਇਹ ਗੱਲ ਕਹਿੰਦਾ ਸੀ ਕਿ ਮੈਂ ਦਿਲੋਂ ਕਾਂਗਰਸੀ ਹਾਂ ਸਾਡਾ ਬੜਾ ਪਿਆਰਾ ਦੋਸਤ چلا ਗਿਆ ਦੁਨੀਆ ਤੋਂ ਅੱਜ ਸਾਡਾ ਭਰਾ چلا ਗਿਆ ਔਰ ਲੁਧਿਆਣੇ ਨੇ ਇੱਕ ਚੰਗਾ ਲੀਡਰ ਗੁਆ ਲਿਆ ਕਿਉਂਕਿ ਰਿਸ਼ਤੇ ਤਾਂ ਬੜੇ ਪੁਰਾਣੇ ਸੀਗੇ ਔਰ ਚਾਹੇ ਪਾਰਟੀ ਬਦਲ ਗਈ ਨੀ ਸੀਗੀ ਉਹ ਹੱਕੀ ਕਹਿੰਦੇ ਰਿਸ਼ਤੇ ਹੁੰਦਾ ਨਹੀਂ ਆ ਡਾਵਲ ਸਾਹਿਬ ਨੇ ਗੈਸ ਸਾਹਿਬ ਹੈ ਮਤਲਬ ਸਾਡਾ ਕਿਸੇ ਦਾ ਉਹਦੇ ਨਾਲ ਕਦੀ ਕੋਈ ਡਿਫਰੈਂਸ ਰਹਿ ਹੀ ਨਹੀਂ ਔਰ ਐਨਾ ਮਤਲਬ ਮਿੱਠ ਬੋਲਦਾ ਐਨਾ ਚਿੰਦਾ ਦੇ ਮੇਰੀ ਤਾਂ ਕੱਲ ਤੋਂ ਮਤਲਬ ਡੇ ਬਿਫੋਰ ਯੈਸਟਰਡੇ ਮੇਰੀ ਫੋਨ ਤੇ ਗੱਲ ਹੋਈ ਸੀ ਕਿ ਅਸੀਂ ਆ ਮੇਨੂੰ ਲੈ ਕੇ ਡਿਸਕਸ ਕਰ ਰਹੇ ਸੀ ਕਿ ਮਤਲਬ ਕੀ ਫੈਸਲੇ ਹੋ ਰਹੇ ਸੋ ਇਹ ਨਹੀਂ ਪਤਾ ਲੱਗ ਮਤਲਬ ਇਹ ਕਦੀ ਸੋਚਿਆ ਨਹੀਂ ਸੀਗਾ ਵੀ ਅੱਜ ਇਸ ਘਰ ਜਾਣਾ ਪਏਗਾ ਤੇ ਨਾ ਹਾਲਾਤਾਂ ਚ ਜਾਣਾ ਪਏ ਟੋਟਲੀ ਅਨਫੋਰਚਨਟ ਲੱਗਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਜਿਹੜੀਆਂ ਦੋਸਤੀਆਂ ਪੁਰਾਣੀਆਂ ਉਹ ਤਾਂ ਬੜਾ ਕਲੀਅਰ ਸੀਗਾ ਮੈਂ ਅੱਗੇ ਦੱਸ ਕੇ ਟਾ ਕਿ ਮੇਰੇ ਜਦੋਂ ਕਾਰ ਤੇ ਗੋਲੀ ਵੱਜੀ ਤਾਂ ਮੇਰੇ ਘਰ ਆ ਗਿਆ ਔਰ ਹਾਲਾਂਕਿ ਉਹ ਕੋਈ ਉਹਦੀ ਕੋਈ ਕਨਸਿਸਟੈਂਸੀ ਨਹੀਂ ਸੀਗੀ ਕੋਈ ਰਾਜਨੀਤੀ ਨਹੀਂ ਸੀਗੀ ਪਰੋ ਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਓਪਨਲੀ মিডিਆ ਦੇ ਗਿਆ ਜ ਮੈਂ ਆਪਣੇ ਭਰਾ ਦੇ ਘਰ ਆਇਆ ਉਹ ਸਰਕਾਰ ਦਾ ਨੁਮਾਇੰਦਾ ਮੰਨ ਕੇ ਨਹੀਂ ਆਇਆ ਇਹ ਦੀ ਇਨਕੁਆਰੀ ਕਰਾਵਾਂਗਾ ਆਪਣੇ ਭਰਾ ਦੇ ਕੋਲ ਮੇ ਰਿਸ਼ਤੇ ਨਵਾੜੇ ਉਹਨਾਂ ਆਉਂਦੇ ਸੀ ਪਰ ਪਾਰਟੀ ਨਾਲ ਉਲਟਾ ਉਹ ਹਜੇ ਵੀ ਇਹ ਗੱਲ ਕਹਿੰਦਾ ਸੀ ਕਿ ਮੈਂ ਦਿਲੋਂ ਕਾਂਗਰਸ